ਅਸੀਂ ਬਹੁਤ ਸਾਰੀ ਚੀਜ਼ਾਂ ਬੈਨ ਕਰ ਦਿੱਤੇ ਆ ਗੁਲਾਲ ਡਰੱਗਸ ਔਰ ਜਿਹੜੇ ਡੀਜੇ ਆ ਜਿਹੜੇ ਟਰਾਲੀਆਂ ਦੇ ਪਿੱਛੇ ਲਾ ਕੇ ਆਣਾ ਉਹ ਬੈਨ ਕਰ ਦਿੱਤੇ ਗਏ ਆ ਉਹਨਾਂ ਟਰਾਲੀਆਂ ਨੂੰ ਬੈਰੀਕੇਡਿੰਗ ਤੇ ਹੀ ਰੋਕ ਦਿੱਤਾ ਜਾਊਗਾ ਡੀਜੇ ਬੰਦ ਕਰਾ ਦਿੱਤੇ ਜਾਣਗੇ ਜਿਹੜੇ ਖੁੱਲੜ ਬਾਜੀ ਕ੍ਰੀਏਟ ਕਰਨਗੇ ਉਹਨਾਂ ਦੇ ਨਾਲ ਨਾਲ ਦੇ ਨਾਲ ਪਰਚਾ ਦੇ ਕੇ ਉਹਨਾਂ ਨੂੰ ਸਖਤ ਸਖਤ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ ਤੇ ਇਸ ਕਰ ਪੱਖਵਾਸੀ ਬਿਲਕੁਲ ਸਖਤ ਹੈ ਕਿ ਇੱਕ ਇੱਕ ਧਾਰਮਿਕ ਫੈਸਟੀਵਲ ਹੈ ਇੱਕ ਧਾਰਮਿਕ ਤਿਉਹਾਰ ਹੈ ਇਹਨੂੰ ਉਸੇ ਤਰੀਕੇ ਨਾਲ ਹੀ ਡੀਲ ਕੀਤਾ ਜਾਊਗਾ ਮਹਾਂਗਮਕੀ ਪਾਪਾ ਬਲਵੀ ਸਿੰਘ 96 ਕਰੋੜੀ ਜਿਹੜੇ ਬੋਡਾ ਦਲ ਦੇ ਬੁਢੇ ਨੇ ਉਹ ਪਿਛਲੇ ਇੱਕ ਹਫ਼ਤੇ ਜਿਹੜਾ ਵਿਜ਼ਿਟ ਕਰਕੇ ਗਏ ਚਾਰ ਇੰਡਸਟਰੀਆਂ ਨੂੰ ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਜਿਹੜਾ ਇੱਧਰ ਧਿਆਨ ਨਹੀਂ ਦੇ ਰਿਹਾ ਜੋ ਇੱਥੇ ਪ੍ਰਬੰਧ ਹੋਣੇ ਚਾਹੀਦੇ ਚਾਹੇ ਰੰਗ ਰੋਗਨ ਦੀ ਗੱਲ ਕੀਤੀ ਜਾਵੇ ਜਾਂ ਬੈਰੀਕੇਡਿੰਗ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਕਹਿੰਦੇ ਪ੍ਰੋਪਰ ਨਹੀਂ ਹੁੰਦੀ ਜਿਸ ਕਰਕੇ ਅ ਅਖੀਰਲਾ ਜਿਹੜਾ ਦਿਨ ਹੋਲੇ ਮੱਲੇ ਦਾ ਉਦੋਂ ਸੱਟਾਂ ਚੋਟਾਂ ਜਿਹੜੀਆਂ ਲੱਗਦੀਆਂ ਨੇ ਉਹਦੇ ਬਾਰੇ ਕੁਝ ਨਹੀਂ ਬਿਲਕੁਲ ਅਸੀਂ ਅ ਉਹਨਾਂ ਦੇ ਜਿਹੜੇ ਵਿਚਾਰ ਹਨ ਔਰ ਉਹਨਾਂ ਦਾ ਬਿਲਕੁਲ ਸਨਮਾਨ ਕਰਦੇ ਹਾਂ ਔਰ ਅਸੀਂ ਉਹਨਾਂ ਨੂੰ ਪੋਜੀਟਿਵਲੀ ਤਰੀਕੇ ਨਾਲ ਲੈ ਕੇ ਅਸੀਂ ਸਾਰਾ ਡੀਲ ਕਰਕੇ ਮੇਰੀ ਅੱਜ ਪੀ ਡਬਲਯੂ ਡੀ ਮਹਿਕਮੇ ਨਾਲ ਮੀਟਿੰਗ ਹੋਊਗੀ ਈਓ ਸਾਈਵਾਨ ਇੱਥੇ ਮੌਜੂਦ ਸੀ ਔਰ ਬਾਕੀ ਅਡਡ ਮੈਗਮ ਟੂਰਿਜ਼ਮ ਮਹਿਕਮੇ ਇੱਥੇ ਮੌਜੂਦ ਸੀ ਉਹਨਾਂ ਨੇ ਡਾਇਰੈਕਸ਼ਨ ਦੇ ਦਿੱਤੀ ਗਈ ਹੈ ਵਿਥਿਨ ਅਸੀਂ ਜਿਹੜੀ ਹੁਣ ਫਾਈਨਲ ਮੀਟਿੰਗ ਕਰਨੀ ਹੈ 6th ਮਾਰਚ ਨੂੰ ਕਰਨੀ ਹੈ ਔਰ 6th ਮਾਰਚ ਤੋਂ ਪਹਿਲਾਂ ਉਹਨਾਂ ਨੂੰ 5 ਦਿਨ ਦੇ ਦਿੱਤੇ ਗਏ ਹਨ ਵੀ ਜਿਹੜੇ ਜਿਹੜੇ ਅੱਬਾ ਜੀ ਵੱਲੋਂ ਸੁਧਾਰ ਜਿਹੜੇ ਸੁਝਾਅ ਦਿੱਤੇ ਗਏ ਹਨ ਉਹਨਾਂ ਨੂੰ ਜਲਦ ਤੋਂ ਜਲਦ ਦੂਰ ਕੀਤਾ ਜਾਵੇ। ਇਹ ਸਰ ਹੋਰ ਕੁਝ ਖਾਸ ਦੇਲੇ ਨੂੰ ਜਿਹੜਾ ਆਕਰਸ਼ਿਤ ਬਣਾਉਣ ਦੇ ਲਈ ਜਿਹੜਾ ਹੈ ਕੁਝ ਕੀਤਾ ਜਾ ਰਿਹਾ ਇਸ ਵਾਰ ਇਹ ਪਿਛਲੀ ਵਾਰ ਇਹ ਵਿਰਾਸਤੀ ਖੇਡਾਂ ਜਿਹੜੀਆਂ ਉਹ ਕਰਵਾਈਆਂ ਗਈਆਂ ਸੀਗੀਆਂ ਉਹ ਕਰਵਾ ਰਹੇ ਹਾਂ ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਚੀਜ਼ ਮੇਰੇ ਤੋਂ ਖਾਸ ਤੌਰ ਤੇ ਕਰਵਾਈ ਨਹੀਂ ਬਿਲਕੁਲ ਅਸੀਂ ਵਿਰਾਸਤੀ ਖੇਡਾਂ ਇਸ ਵਾਰ ਵੀ ਕਰਾ ਰਹੇ ਹਾਂ। ਔਰ ਇਸ ਦੇ ਨਾਲ ਨਾਲ ਅਸੀਂ ਪੂਰੇ ਪੰਜਾਬ ਤੋਂ ਸੈਲਫ ਹੈਲਪ ਗਰੁੱਪ ਬੁਲਾਏ ਨੇ ਉਹਨਾਂ ਦਾ ਇੱਕ ਅਸੀਂ ਪ੍ਰਦਰਸ਼ਨੀ ਇੱਥੇ ਲਗਵਾ ਰਹੇ ਹਾਂ ਔਰ ਇਸ ਦੇ ਨਾਲ ਨਾਲ ਅਸੀਂ ਇੱਕ ਹੈਰੀਟੇਜ ਵਾਕ ਜਿਹੜਾ ਕਿ ਇੱਥੇ ਸ਼ਰਧਾਲੂਆਂ ਨੂੰ ਇੱਕ 3.5 ਕਿਲੋਮੀਟਰ ਦੀ ਸ਼ੁਰੂ ਕਰਕੇ ਅ ਔਰ ਇੱਕ ਪੂਰੇ ਸ਼ਹਿਰ ਦੇ ਵਿੱਚ ਜਿੱਥੇ-ਜਿੱਥੇ ਵੀ ਰਿਲੀਜੀਅਸ ਮੇਨ ਪੁਆਇੰਟਸ ਨੇ ਉਹਨਾਂ ਦੇ ਦਰਸ਼ਨ ਕਰਾਈ ਜਾਂ ਕੇ ਔਰ ਇਸ ਦੇ ਨਾਲ-ਨਾਲ ਬਿਲਕੁਲ ਕਲੀਨ ਐਂਡ ਗ੍ਰੀਨ ਇਸ ਨੂੰ ਬਣਾਵਾਂਗੇ ਇੱਕ ਸ਼ਹਿਰ ਨੂੰ ਅਸੀਂ ਜ਼ੀਰੋ ਡਾਰਕ ਕੋਰਨਰ ਡਿclare ਕਰ ਰਹੇ ਹਾਂ ਜਿੱਥੇ ਹਰ ਇੱਕ ਪੁਆਇੰਟ ਦੇ ਵਿੱਚ ਰੋਸ਼ਨੀ ਤੁਹਾਨੂੰ ਲੱਗੇਗੀ 24 ਘੰਟੇ ਔਰ ਅਸੀਂ ਕਟੋ-ਕਟ ਇੱਥੇ 3-4000 ਲਾਈਟਾਂ ਲਾ ਰਹੇ ਹਾਂ ਅਗੀ ਇੱਕ ਸ਼ਹਿਰ ਜਗਮਗ ਜ਼ਰੂਰ ਕਰੇ ਤੁਸੀਂ ਦੇਖ ਵੀ ਲਿਆ ਹੋਣਾ ਹੁਣ ਨੈਸ਼ਨਲ ਹਾਈਵੇ ਦੇ ਵਿੱਚ ਪੋਲਸ ਵੀ ਅਸੀਂ ਐਸੇ ਪਾਇਲਟ ਅਸੀਂ ਕੀਤੇ ਆਂ ਔਰ ਬਾਕੀ ਲਾਅ ਐਂਡ ਆਰਡਰ ਪੱਖੋਂ ਐਸਐਸਪੀ ਸਾਹਿਬਾ ਨੂੰ ਡਿਟੇਲ ਚ ਦੱਸ ਦੇਣਗੇ ਵਿਰਾਸਤੀ ਖੇਡਾਂ ਵੀ ਹੋ ਰਹੀਆਂ ਉਹਦੇ ਬਾਰੇ ਏਡੀਸੀ ਮੈਡਮ ਤੁਹਾਨੂੰ ਡਿਟੇਲ ਚ ਦੱਸ ਦੇਣਗੇ ਐਸਐਸਪੀ